ਯਾਰ ਟਰੈਕਟਰ ਸਟਾਰਟ ਕਰਦੇ, ਕੋਈ ਕਰਾਂ ਵੀ ਕਰੀ ਉਹਨਾਂ ਨੇ ਕਰ ਲੈਣੀ ਆ। ਓਏ ਓਏ ਵੇਲੜਾ, ਤੈਨੂੰ ਦੱਸ ਕਿਹਾ ਸੀ ਜਾ ਪੱਠੇ ਵੱਢ ਕੇ ਲਿਆ।
ਜੋ ਡੈਡੀ ਤੈਨੂੰ ਕਿਹਾ ਇੱਕ ਵਾਰੀ ਵੱਢ ਲਿਆਉਣਾ ਵਾ।
ਫੋਨ ਤੇ ਚੰਬੜਿਆ ਰਹਿਣਾ। ਉਹ ਉਹ ਵੀ ਵਿਹਲੜ ਜੇ ਤੇ ਤੂੰ ਵੀ ਵਿਹਲੜ ਆ।
ਗੱਲ ਵੀ ਨਹੀਂ ਕਰ ਦਿੰਦਾ ਯਾਰਾਂ ਨਾਲ।
ਯਾਰਾਂ ਨਾਲ ਡਿਆ ਵਾ।
ਤੇ ਗੱਲ ਨਹੀਂ ਕਰਨੀ, ਲੈ ਦੱਸ ਯਾਰਾਂ ਨਾਲ।
ਗੱਲ ਨਹੀਂ ਕਰਨੀ। ਸਕੂਲ ਸਕੂ- ਸਕੂਲੇ ਨਹੀਂ ਤੇਰੇ ਕੋਲ ਹੁੰਦਾ?
ਆਪ ਤੇ ਤੂੰ ਸਾਰਾ ਦਿਨ
ਦਸਵੀਂ ਦਸਵੀਂ ਚ ਹੋ ਗਿਆ, ਸਕੂਲੇ ਤਾਂ ਤੂੰ ਗੱਲਾਂ ਹੀ ਕਰਦਾ। ਤੂੰ ਕਿਹੜਾ ਉੱਥੇ ਪੜ੍ਹਾਈ ਕਰਨ ਜਾਣਾ? ਦਸਾਂ ਚੋਂ ਪੰਜ ਪੰਜ ਤਾਂ ਤੂੰ ਥੱਲੇ ਮਾਰਕਸ ਆਉਂਦੇ, ਦੋ ਤਿੰਨ ਤਾਂ ਤੇਰੇ ਮਾਰਕਸ ਆਉਂਦੇ ਆ। ਬੜਾ ਬੜਾ ਤੇਰੇ ਦਸਾਂ ਨੌ ਆਉਂਦੇ ਆ ਨਾ ਜਿਹੜੇ ਤੂੰ ਪੱਠਿਆਂ ਦਾ ਨਾ ਦਈਏ ਤੈਨੂੰ ਕੰਮ।
ਪੜ੍ਹਦਾ ਵੀ ਹੈਗਾ ਨਾ। ਆਪ ਘੰਟਾ ਘੰਟਾ ਗੱਲਾਂ ਲਾਉਂਦਾ ਰਹਿੰਦਾ ਤੇ ਮੈਨੂੰ ਕਹਿੰਦਾ ਵਾ।
ਮੈਂ ਕੰਮ ਕਰਕੇ ਹੀ ਲਾਉਣਾ, ਤੂੰ ਕਿਹੜਾ ਕੰਮ ਕਰਦਾ ਵਾ? ਸਕੂਲੇ ਜਾਣਾ, ਉੱਥੇ ਵੀ ਲੜਾਈ ਲੜਾਈ ਲੜੂਈ ਕਰਕੇ ਆ ਜਾਂਦਾ ਵਾ।
ਤੇ ਲੈ ਦੱਸ ਕਰਨੀ ਨਹੀਂ ਆ, ਹੋਰ ਕੀ ਕਰਨ ਜਾਈਦਾ ਸਕੂਲੇ? ਜਾ ਯਾਰ, ਬੁੜਾ ਕਹਿੰਦਾ ਮੈਂ ਪੱਠੇ ਵੱਢੇ, ਪੱਠੇ ਤੈਨੇ ਵੱਢੇ ਨਹੀਂ ਆ, ਹੁਣ ਵੱਢਣੇ ਪੈਣੇ ਮੈਨੂੰ ਵੀ। ਬਹੁਤੀ ਗੱਲ ਮੈਂ ਨਹੀਂ ਵੱਢਣੇ ਵੱਢਣੇ ਆ, ਗਵਾਂਢੀਆਂ ਦੇ ਪਏ, ਲੈ ਜਾਣਾ ਚੁੱਕ ਕੇ, ਇਹਨੂੰ ਕੀ ਪਤਾ ਲੱਗਣਾ ਵਾ। ਪਾ ਤੇ ਬਸ ਹੁਣ ਡੈਡੀ ਨੂੰ ਕਹਿਣਾ ਪਾ ਤੇ, ਇਹਨੂੰ ਕੀ ਪਤਾ ਲੱਗਣਾ ਗਵਾਂਢੀਆਂ ਦੇ। ਲਿਆ ਕੰਮ।
ਬੜਾ ਬੇਸ਼ਰਮ ਆ ਤੂੰ, ਐਡਾ ਵੱਡਾ ਹੋ ਕੇ ਪੱਠੇ ਕਿੱਥੋਂ ਵੱਢੇ ਆ?
ਪੱਠੇ ਤੇ ਡੈਡੀ ਮੈਂ ਗਵਾਂਢੀਆਂ ਦੇ ਪਾ ਤੇ, ਉਹਨਾਂ ਨੂੰ ਕਿਹੜਾ।
ਦਿਖਾਂ ਤਾਂ ਡਏ ਨੇ ਕਿੱਥੋਂ ਵੱਢੇ ਆ।
ਮੈਂ ਡੈਡੀ ਗਵਾਂਢੀਆਂ ਦੇ ਪਾ ਤੇ ਆ,
ਗਵਾਂਢੀ ਆਏ ਨਾ, ਕਹਿ ਲਾ ਡੰਡਾ ਬੜਾ ਫੇਰਦਾ ਈ ਉਹਨਾਂ ਨੇ। ਮੈਂ ਵੀ ਸ- ਬਚਾਉਣਾ ਨਹੀਂ, ਮੈਂ ਵੀ ਸਿੱਧਾ ਕਹਿ ਦੇਣਾ ਫੇਰ ਇਹਨੂੰ ਡੰਡਾ।
ਉਹਨਾਂ ਨੂੰ ਕਿਹੜਾ ਪਤਾ ਲੱਗਦਾ ਮੈਂ ਵੱਢੇ ਆ।
ਪਤਾ ਨਹੀਂ ਆ, ਪਤਾ ਲੱਗ ਜਾਣਾ ਵਾ। ਹੋਰ ਕਿਹੜਾ ਇੱਥੇ ਹੈਗੇ ਸਾਡੇ ਦੋ ਘਰ ਆ, ਡੇਰੇ ਤੇ ਰਹਿੰਦੇ ਆ, ਆਪਾਂ ਕਿਹੜੇ ਪਿੰਡ 'ਚ ਆ?
ਕੋਈ ਨੂੰ ਆਪਣੇ ਵੱਢਣਾ ਚਾਹੀਦਾ, ਇਹਨਾਂ ਨੂੰ ਕਿਹੜਾ ਪਤਾ ਲੱਗ ਚੱਲਾ ਵਾ।
ਜੇ ਜਿਹੜਾ ਬੇਸ਼ਰਮ ਅੱਜ ਨਹੀਂ ਵੜ ਪਾਇਆ, ਉਹ ਕੱਲ ਕਿੱਥੋਂ ਵੜ ਲੂਗਾ?
ਮੈਂ ਵੱਢ ਹੀ ਲੈਣਾ ਹੀ ਹੈ ਦੱਸ।
ਵੜ ਲੈਣੇ ਆ। ਅੱਜ ਲਾਗੇ ਪੱਠੇ ਉਹ ਨਹੀਂ ਵੱਢ ਪਾਇਆ, ਕੱਲ ਨੂੰ ਇਹ ਵੀ ਮੋਗੇ ਤੈਨੂੰ ਤੀਜੀ ਪੈਲੀ ਜਾਣਾ ਪੈਣਾ, ਉੱਥੇ ਕਿੱਥੇ ਚੱਲ ਜੂਗਾ?
ਆਪ ਤੇ ਤੂੰ ਵੱਢੇ ਨਹੀਂ ਕਹਿੰਦਾ ਮੈਂ ਵੱਢੇ ਆ, ਕੁਤਰਨਾ ਵਾ ਆਪ ਪਹਿਲਾਂ।
ਵੱਡੇ ਰੋਜ਼ ਮੈਂ ਹੀ ਵੜਦਾ ਵਾਂ, ਇੱਕ ਦਿਨ ਤੈਨੂੰ ਦੇ ਹੀ ਦਿੱਤਾ ਤਾਂ ਬੋਲਣ ਡਿਆ ਵਾ।
ਪਹਿਲਾਂ ਫਿਰ ਕਿਹਾ ਕਰ ਨਹੀਂ ਵੱਡੇ, ਸਿੱਧੀ ਸਿੱਧੀ ਗੱਲ ਆ।
ਕਿਹਾ ਕਰ ਸਕੂਲੇ ਵੀ ਤੇ ਕੋ ਨਹਾ ਕੇ ਨਹੀਂ ਜਾਇਆ ਜਾਂਦਾ, ਆਣ ਕੇ ਨਹਾਤਾ ਤਾਂ ਤੇ ਮਿੰਨਿਆ ਲਿਆ ਵਾ। ਇਹਦਾ ਪੁੱਤ ਬਣ ਕੇ ਡੰਗਰ ਬੰਨ, ਮੈਂ ਕੱਲ ਤੋਂ ਦੂਣੀ ਛੇਲ ਲਾਉਣੀ ਆ ਥੰਬੇ ਨਾਲ ਬੰਨ ਕੇ। ਜਾ ਬੰਨਦੇ ਜਾ ਕੇ, ਜਾ ਬੰਨ।
ਬੰਨ ਦਿੰਨਾ ਡੈਡੀ। ਬੁੜਿਆ ਮੈਂ ਡੰਗਰ ਵੀ ਬੰਨਤੇ ਆ।
ਚੱਲ ਚੰਗਾ ਹੁਣ ਤੁਰ ਪਾ, ਉਹ ਗਲੀ ਆ, ਚੱਲ ਜਾ। ਸ਼ਾਮਾਂ ਨੂੰ ਫੇਰ ਤੇਰੇ ਕੋ ਕੰਮ ਕਰਾਉਂਗਾ। ਦਵਾਈ ਤਾਂ ਖਾ ਲਈ ਆ, ਸਰੀਰ ਨਹੀਂ ਠੀਕ।
ਹੂੰ, ਮਰ ਜਾਣਿਆ, ਗੇਮ ਖੇਡਦਾ ਰਹਿੰਦਾ ਪੂਰੀ ਦਿਹਾੜੀ, ਤੈਨੂੰ ਕੋਈ ਕੰਮ ਧੰਮ ਨਹੀਂ ਹੈਗਾ?
ਡੈਡੀ, ਤੂੰ ਕਿਹਾ ਸੀ ਵੀ ਪੱਠੇ ਵੱਢ ਲਿਆ ਤੇ ਆ ਜਾ।
ਪੱਠੇ ਵੜ ਲਿਆ ਮੈਂ ਕਿ ਚੁੱਪਚਾਪ ਬਹਿ ਜਾਈ। ਹੁਣ ਵੇਖਣ ਨੂੰ ਨੀ ਤੈਨੂੰ ਮੈਂ ਗਿਆ, ਪ- ਪੜ੍ਹਾਈ ਕਰ ਲਿਆ ਕਰ, ਪੜ੍ਹਾਈ ਕਰ ਲਿਆ ਕਰ।
ਤੇ ਯਾਰ ਬੈਠਾ ਹੀ ਆ ਕੰਮ ਤੇ ਕਰ।
ਕੱਲ ਪੇਪਰ ਆ ਤੇਰਾ, ਕੱਲ ਪੇਪਰ ਆ ਤੇਰਾ। ਪੜ੍ਹ ਲੈ ਚੁੱਪਚਾਪ, ਕੱਲ ਤੇਰਾ ਪੇਪਰ ਆ।
ਪੇਪਰ ਪੂਪਰ ਨੂੰ ਨਹੀਂ ਕੋਈ ਟੈਨਸ਼ਨ, ਪਰਚੀਆਂ ਲੈ ਜਾ।
ਪਰਚੀਆਂ ਪਰਚੀਆਂ ਤੇਰੇ ਵਰਗੇ ਆ ਨਾ, ਅੱਜ ਕੱਲ ਪਰਚੀਆਂ ਵੀ ਤੇਰੇ ਅੱਗੇ ਕੋ ਖੜੀਆਂ ਜਾਣੀਆਂ, ਜਿੱਦਾਂ ਤੂੰ ਹੈਗਾ ਵਾ।